ਤੇ ਇਹਨਾਂ ਦੀ ਵੈਰਾਈਟੀ ਬਹੁਤ ਅੱਛੀ ਹੈ। ਇਹਨਾਂ ਦੇ ਰੱਖੜੀ ਦੀ ਆਫਰ ਲੱਗ ਰਹੀ ਹੈ, ਤਾਂ ਅਸੀਂ ਆਏ ਸੀ ਦੇਖਣ ਵਾਸਤੇ। ਤੇ ਸੂਟ ਬਹੁਤ ਸੋਹਣੇ ਆ ਤੇ ਘੱਟ ਪ੍ਰਾਈਸ ਆ, ਆਫਰ ਤੇ ਲੱਗੇ ਹੋਏ ਆ।
ਸੁਪਰ Sale ਹੈ, ਸੁਪਰ Sale. ਜਿੰਨੇ ਬੈਨੀਫਿਟ ਲੈਣਾ ਲੈ ਸਕਦਾ। 3700 ਪ੍ਰਾਈਸ ਹੈ ਇਹਦਾ। ਦੇਖੋ ਸਾਡਾ ਪ੍ਰਾਈਸ ਟੈਗ, ਇਹ ਕੋਈ ਚੇਂਜ ਨਹੀਂ ਹੋਇਆ, ਕੋਈ ਕੁਛ ਨਹੀਂ। 3700 ਹੈ, 40% ਆਫ ਹੈ, 2250 ਦਾ ਪੀਸ ਮਿਲ ਜਾਏਗਾ। ਪੂਰੇ ਹਿੰਦੁਸਤਾਨ ਦੀ ਗਾਰੰਟੀ ਦਵਾਂਗੇ, ਐਡਾ ਹੈਵੀ ਪੀਸ ਕਿਤੇ ਨਹੀਂ ਮਿਲਦਾ ਇਸ ਰੇਟ। ਬਾਕੀ ਇੱਕ ਵਾਰੀ ਜਿਹੜਾ ਤੁਹਾਡੀ video ਦੇ ਮਾਧਿਅਮ 'ਚ ਕੋਈ ਆ ਗਿਆ, ਇੱਕ ਤੇ ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦਵਾਂਗੇ ਦੂਜਾ, ਜਿਹੜੇ ਸਿੱਧੇ ਜਲੰਧਰ ਜਾਂਦੇ ਸੀ, ਲੁਧਿਆਣੇ ਜਾਂਦੇ, ਇੱਥੇ ਅੰਮ੍ਰਿਤਸਰ ਜਾਂਦੇ ਆ, ਜਿਹੜੇ ਜਿਹੜੇ ਤੇ ਸਾਡੇ ਕੋਲ ਆ ਗਏ, ਉਹਨਾਂ ਦੀਆਂ ਤੇ ਇੱਥੇ ਬ੍ਰੇਕਾਂ ਲੱਗ ਗਈਆਂ।
ਜੀ। ਹਾਂਜੀ।
ਆਉਣ ਵਾਲੇ ਸਮੇਂ 'ਚ ਵੀ ਜਿਹੜਾ ਸਾਡੇ ਕੋਲ ਆਏਗਾ, ਉਹ ਦੁਬਾਰਾ ਨਹੀਂ ਜਾਏਗਾ।
ਜੇ ਤੁਸੀਂ ਰੱਖੜੀ ਤੇ ਲੱਗੀ Sale ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਜਰੂਰ ਇੱਥੇ ਆਓ ਚਮਨ ਕਲੋਥ ਹਾਊਸ ਤੇ, ਬਹੁਤ ਸੋਹਣੇ ਸੋਹਣੇ ਸੂਟ ਹੈ।
ਅਸੀਂ ਸ਼ੁਰੂ ਤੋਂ ਲੈ ਕੇ ਅਸੀਂ ਆਪਣੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਸਾਡੇ ਕੋਲ ਕਸਟਮਰ ਆਉਂਦੇ ਆ, ਇਹ ਸੋਚ ਰੱਖ ਕੇ ਆਉਂਦੇ ਆ ਕਿ ਅਗਰ ਜਲਾਲ ਚੱਕੀਆਂ ਦੀ ਦੁਕਾਨ ਤੇ ਜਾਣਾ, ਚਮਨ ਕਲੋਥ ਹਾਊਸ ਤੇ ਜਾਣਾ ਹੈ, ਉੱਥੇ ਕੁਆਲਿਟੀ ਕੁਝ ਡਿਫਰੈਂਟ ਮਿਲੂਗੀ। ਜਿਹੜਾ ਮੇਰਾ ਆਹ ਟੈਗ ਹੈ, ਇਹਨੂੰ ਮੈਂ ਚੇਂਜ ਨਹੀਂ ਕੀਤਾ, ਜੋ ਹੈਗਾ ਇਹਦੇ ਉੱਤੇ ਹੀ Sale.
ਓਕੇ।
ਜਿੱਦਾਂ ਇਹ 35 ਦਾ ਹੈ, ਸਾਡੀ ਰੈਗੂਲਰ ਲੈਸ ਜਿਹੜੀ 10% ਹੈ।
ਜੀ।
ਠੀਕ ਹੈ, ਬਾਕੀ 350 ਘਟ ਗਿਆ। ਅੱਜ ਨੂੰ ਇਹ ਤੇ 20% ਹੈ, 700 ਘਟ ਜਾਏਗਾ।
ਹਾਂਜੀ।
350 ਤੇ ਫਰਕ ਪਏਗਾ ਨਾ।
ਬਿਲਕੁਲ।
ਆਹ ਚੀਜ਼ ਤੁਹਾਨੂੰ ਦੱਸਣਾ ਜਾ ਰਿਹਾ ਸੀ।
ਦਸੂਹਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਦਸੂਹਾ ਦੇ ਵਿੱਚ ਚਮਨ ਕਲੋਥ ਹਾਊਸ ਦੇ ਵਿੱਚ ਰੱਖੜੀ ਦੇ special up to 50% bumper sale ਲੱਗ ਚੁੱਕੀ ਹੈ। ਇਹ ਜਿਹੜੀ Sale ਹੈ, ਅੱਜ ਤੋਂ ਲੈ ਕੇ 21 ਅਗਸਤ ਤੱਕ ਚੱਲੇਗੀ। ਅਗਰ ਤੁਸੀਂ ਵੀ ਰੱਖੜੀ ਤੇ ਲੱਗੀ ਅਪ ਟੂ 50% Sale ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਚਮਨ cloth house, near post office, ਤਲਾਬ ਰੋਡ, ਦਸੂਹਾ ਵਿਖੇ। ਚਮਨ ਕਲੋਥ ਹਾਊਸ, ਜੋ ਕਿ ਜਲਾਲ ਚੱਕੀਆਂ ਦੀ ਹੱਟੀ ਦੇ ਨਾਂ ਤੇ ਮਸ਼ਹੂਰ ਹੈ, ਇੱਥੇ ਤੁਹਾਨੂੰ ਪੰਜਾਬੀ suit, bridal collection, Anarkali dresses, ਸਾੜੀਆਂ, ਪਾਕਿਸਤਾਨੀ suit, sharara suit, turbans, men collection, towels, ਯਾਨੀ ਕਿ ਤੁਹਾਨੂੰ ਇੱਕੋ ਛੱਤ ਥੱਲੇ ਹਰੇਕ ਤਰ੍ਹਾਂ ਦੀ ਵੈਰਾਈਟੀਜ਼ ਮਿਲਦੀ ਹੈ। ਚਮਨ ਕਲੋਥ ਹਾਊਸ ਦੇ ਵਿੱਚ ਤੁਹਾਨੂੰ ਅਨਸਟਿਚ, ਰੈਡੀਮੇਡ, ਸੈਮੀ ਸਟਿਚ ਤੇ ਇਸ ਦੇ ਨਾਲ ਹੀ ਤੁਸੀਂ ਆਪਣੇ ਜਿਹੜੇ ਡਿਜ਼ਾਈਨਸ ਆ, ਉਹ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਸੋ ਦੋਸਤੋ, ਹੁਣ ਤੁਹਾਨੂੰ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਜਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਹਾਨੂੰ ਆਪਣੇ ਸ਼ਹਿਰ ਦਸੂਹਾ ਦੇ ਵਿੱਚ ਹੀ ਚਮਨ ਕਲੋਥ ਹਾਊਸ ਵਿੱਚ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਤੇ ਆਓ ਅਸੀਂ ਗੱਲ ਕਰ ਚਮਨ ਕਲੋਥ ਹਾਊਸ ਦੇ ਓਨਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਇਸ ਵੇਲੇ ਰੱਖੜੀ ਦੀ ਸੇਲ ਲਗਾਈ ਹੋਈ ਹੈ ਤੇ ਇਸ ਦੌਰਾਨ ਤੁਸੀਂ ਆਪਣੇ ਕਸਟਮਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਪਹਿਲਾਂ ਤੇ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤਹਿ ਦਿਲੋਂ ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਿੱਦਾਂ ਕਿ ਸਾਡੇ ਕਸਟਮਰਸ ਨੂੰ ਜ਼ਿਆਦਾ ਪਤਾ ਹੈ ਕਿ ਅਸੀਂ ਅੱਜ ਤੱਕ ਕਦੀ ਸੇਲ ਨਹੀਂ ਲਗਾਈ। ਇਹ ਸਾਡੇ ਕਸਟਮਰ ਦੀ ਡਿਮਾਂਡ ਦੇ ਉੱਤੇ ਅਸੀਂ ਫਸਟ ਟਾਈਮ ਸੇਲ ਲਗਾਈ ਹੈ ਔਰ ਲਗਾਈ ਵੀ ਪੂਰੇ ਸਟਾਕ ਦੇ ਉੱਤੇ ਅਪ ਟੂ 50%। ਜਿਹੜੇ ਕਸਟਮਰ ਨੂੰ ਸਾਡੀ ਸੇਲ ਸਮਝ ਆਈ ਹੈ, ਉਹਨਾਂ ਨੇ ਤੇ ਬਹੁਤ ਬੈਨੀਫਿਟ ਲਏ ਹੈ ਕਿ ਸਾਡੇ ਕੋਲ ਉਹ ਆ ਕੇ ਧੰਨਵਾਦ ਵੀ ਬਹੁਤ ਕੀਤਾ ਕਿ ਭਾਜੀ, ਤੁਸੀਂ ਪਹਿਲੀ ਵਾਰੀ ਸੇਲ ਲਗਾਈ ਹੈ, ਔਰ ਵਾਕਈ ਉਹਨਾਂ ਨੂੰ ਬਹੁਤ ਮਤਲਬ ਕਿ ਚੰਗੀ ਤਰ੍ਹਾਂ ਉਹਨਾਂ ਨੂੰ ਅੱਛਾ ਲੱਗਿਆ ਉਹਨਾਂ ਨੂੰ ਬਹੁਤ। ਤੇ ਸੈਕਿੰਡ ਥਿੰਗ ਇਹ ਹੈ ਕਿ ਜਿਹੜੇ ਕਸਟਮਰ ਹਾਲੇ ਤੱਕ ਨਹੀਂ ਇਸ ਸੇਲ ਦਾ ਫਾਇਦਾ ਉਹ ਚੱਕ ਸਕੇ, ਮੈਂ ਉਹਨਾਂ ਨੂੰ ਖੁਦ ਰਿਕੁਐਸਟ ਕਰਦਾ ਹਾਂ ਕਿ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਸਾਡੀ ਸ਼ਾਪ ਤੇ, ਆ ਕੇ ਤੁਸੀਂ ਇਸ ਸੇਲ ਦਾ ਲੁਤਫ ਲਓ।
ਸਰ, ਜਿਹੜੇ ਕਸਟਮਰ ਆ, ਉਹ ਕਈ ਵਾਰੀ ਅਪ ਟੂ 50 ਦਾ ਮਤਲਬ ਨਹੀਂ ਸਮਝ ਪਾਉਂਦੇ, ਇਸ ਚੀਜ਼ ਨੂੰ ਕਲੀਅਰ ਕਰੋ ਪਲੀਜ਼।
ਹਾਂਜੀ, ਇਹ ਬਹੁਤ ਅੱਛਾ ਕੁਐਸਚਨ ਪੁੱਟ ਕੀਤਾ ਤੁਸੀਂ। ਹਾਂਜੀ, ਇਹ ਜ਼ਰੂਰ ਹੋਣਾ ਹੀ ਚਾਹੀਦਾ ਸੀਗਾ। ਸਾਨੂੰ ਇਸ ਚੀਜ਼ ਦਾ ਬਹੁਤ ਪ੍ਰੋਬਲਮ ਸਾਨੂੰ ਫੇਸ ਕਰਨੀ ਪਈ ਹੈ। ਕਸਟਮਰ ਆ ਕੇ ਕਹਿੰਦੇ ਸੀ, "ਭਾਜੀ, ਤੁਸੀਂ 50 ਲਿਖਿਆ ਹੈ, 50 ਕਿਉਂ ਨਹੀਂ ਦੇ ਰਹੇ?" ਮੈਂ ਉਹਨਾਂ ਨੂੰ ਤੁਹਾਡੇ video ਦੇ ਮਾਧਿਅਮ ਤੋਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਇਹ ਅਪ ਟੂ 50% ਦਾ ਮਤਲਬ ਇਹ ਹੈ ਕਿ 50% ਤੋਂ ਥੱਲੇ ਥੱਲੇ, ਬਾਕੀ ਕੋਈ ਆਰਟੀਕਲ 10 ਤੇ ਹੈ, ਕੋਈ 20 ਤੇ ਹੈ, ਕੋਈ 30 ਤੇ, ਕੋਈ 40 ਤੇ, 50 ਤੇ ਵੀ ਹੈਗੇ ਆ। ਇਹ ਜਿਨ੍ਹਾਂ ਤੇ ਅੱਜ ਤੱਕ ਅਸੀਂ 1 ਰੁਪਿਆ ਵੀ ਛੂਟ ਨਹੀਂ ਦਿੰਦੇ ਸੀ, ਉਹਨਾਂ ਤੇ ਵੀ ਅੱਜ ਨੂੰ ਡਿਸਕਾਊਂਟ ਕੁਛ ਨਾ ਕੁਛ ਹੈਗਾ। ਬਾਕੀ ਕਸਟਮਰ ਦਾ ਐਨੀ how ਕੁਛ ਨਾ ਕੁਛ ਫਾਇਦਾ ਜ਼ਰੂਰ ਹੋਏਗਾ, ਜਿਹੜਾ ਅੱਜ ਤੱਕ ਕਦੀ ਨਹੀਂ ਹੋਇਆ ਕਿਸੇ ਦਾ। ਤੇ ਉਹ ਕਸਟਮਰ ਜਿਹੜੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੇ ਕਸਟਮਰ ਨੂੰ ਪਤਾ ਹੈ ਕਿ ਹਾਂਜੀ ਕਿ ਚਮਨ ਕਲੋਥ ਹਾਊਸ ਤੇ ਅੱਜ ਤੱਕ ਸੇਲ ਨਹੀਂ ਲੱਗੀ ਸੀ, ਔਰ ਜਿਨ੍ਹਾਂ ਨੇ ਇਸ ਸੇਲ ਦਾ ਬੈਨੀਫਿਟ ਲਿਆ, ਉਹ ਤੇ ਵਾਕਈ ਕਹਿੰਦੇ ਆ ਸਾਨੂੰ ਸ਼ੁਕਰੀਆ ਕਰਕੇ ਗਏ ਆ ਬਹੁਤ ਬਹੁਤ, ਮਤਲਬ ਕਿ ਉਹਨਾਂ ਨੂੰ ਮਜ਼ਾ ਵੀ ਆਇਆ ਸ਼ਾਪਿੰਗ ਕਰਕੇ। ਤੇ ਬਾਕੀ ਜਿਹੜੇ ਨਹੀਂ ਆਏ, ਮੈਂ ਉਹਨਾਂ ਨੂੰ ਕਹੂੰਗਾ ਇੱਕ ਵਾਰੀ ਆਓ, ਤੁਹਾਨੂੰ ਆਪ ਹੀ ਸਮਝ ਆ ਜਾਏਗੀ ਹੌਲੀ ਹੌਲੀ। ਔਰ ਬਾਜ਼ਾਰ ਨਾਲੋਂ, ਜਿੱਦਾਂ ਬਾਜ਼ਾਰ ਦੇ ਵਿੱਚ ਲੱਗਦੀ ਫਲੈਟ 50 ਸਾਰੇ ਪਾਸੇ, ਅਸੀਂ ਆਪਣੇ ਜਿਹੜੇ, ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਚੀਜ਼ ਦਿਖਾਣਾ ਆ। ਸਪੋਜ਼ ਮੇਰਾ ਸੂਟ ਹੈ ਗੋਟਾਪੱਤੀ, ਜਿਹੜਾ ਮੇਰਾ ਆ ਟੈਗ ਹੈ, ਇਹਨੂੰ ਮੈਂ ਚੇਂਜ ਨਹੀਂ ਕੀਤਾ, ਜੋ ਹੈਗਾ ਇਹਦੇ ਉੱਤੇ ਹੀ ਸੇਲ। ਜਿੱਦਾਂ ਇਹ 35 ਦਾ ਹੈ, ਸਾਡੀ ਰੈਗੂਲਰ ਲੈਸ ਜਿਹੜੀ 10% ਹੈ। ਠੀਕ ਹੈ, ਬਾਕੀ 350 ਘਟ ਗਿਆ। ਅੱਜ ਨੂੰ ਇਹ ਤੇ 20% ਹੈ, 700 ਘਟ ਜਾਏਗਾ। 350 ਤੇ ਫਰਕ ਪਏਗਾ ਨਾ ਕਸਟਮਰ ਨੂੰ। ਆਹ ਚੀਜ਼ ਤੁਹਾਨੂੰ ਦੱਸਣਾ ਜਾ ਰਿਹਾ ਸੀ ਕਿ ਇਸੇ ਚੀਜ਼ ਦੇ ਉੱਤੇ ਟੈਗ ਨਹੀਂ ਚੇਂਜ ਹੋਏ ਸਾਡੇ ਸੂਟਾਂ ਦੇ। ਸਾਰੀ ਵੈਰਾਈਟੀ ਜੋ ਹੈਗੀ ਐਜ਼ it is ਹੈਗੀ ਹੈ, ਉਹਨਾਂ ਉੱਤੇ ਹੀ ਸੇਲ।
ਤਾਂ ਮਾਰਕੀਟ ਦੇ ਵਿੱਚ ਹੋਰ ਵੀ ਕਾਫੀ ਕਲੋਥ ਹਾਊਸ ਹੈਗੇ ਨੇ, ਤੁਸੀਂ ਉਹਨਾਂ ਨਾਲੋਂ ਕਿਵੇਂ ਡਿਫਰੈਂਟ ਹੋ?
ਜਿੱਦਾਂ ਕਿ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਤੌਰ ਤੇ ਦੱਸੀ ਇਹ ਚੀਜ਼, ਇਦਾਂ ਨਹੀਂ ਸਾਨੂੰ ਮੂੰਹ ਜ਼ਬਾਨੀ ਨਹੀਂ ਸਮਝਾਉਣਾ ਆਊਗਾ, ਅਸੀਂ ਲਾਈਵ ਦਿਖਾਉਂਦੇ ਆ ਤੁਹਾਨੂੰ ਕੀ ਚੀਜ਼ ਸਾਡੇ ਕੋਲ ਡਿਫਰੈਂਟ ਆਂਦੀ ਹੈ।
ਠੀਕ ਹੈ ਸਰ।
ਜਿਹਦਾ ਅਸੀਂ ਚੈਲੰਜ ਦਿੰਦੇ ਆ ਕਿ ਦਸੂਹੇ ਦੇ ਵਿੱਚ, ਪੂਰੇ ਦਸੂਹੇ ਦੇ ਵਿੱਚ ਕਿਸੇ ਦੀ ਸ਼ਾਪ ਤੇ ਇਹ ਵਾਲੀ ਕਲੈਕਸ਼ਨ ਨਹੀਂ ਆਏਗੀ। ਬ੍ਰਾਂਡ ਵਾਈਜ਼ ਸੌਦਾ ਵੇਚਦੇ ਆ। ਜਿੱਦਾਂ ਅਸੀਂ ਜੀਨਸ ਦੇ ਉੱਤੇ ਬ੍ਰਾਂਡ ਦੇਖਦੇ ਨਾ, ਇਦਾਂ ਸੂਟਾਂ ਤੇ ਵੀ ਬ੍ਰਾਂਡ ਆਉਂਦੇ ਆ। ਆਹ ਦੇਖੋ, ਹੁਣ ਇੱਕ ਸੂਟ ਤੁਹਾਨੂੰ ਦਿਖਾਣਾ, ਪਹਿਲਾਂ ਤੇ ਇਹਦਾ ਕੱਪੜਾ ਤੁਸੀਂ ਹੱਥ ਲਾ ਕੇ ਦੱਸੋ ਯਾਰ ਕਿੱਦਾਂ ਦਾ।
ਹਾਂਜੀ, ਕਾਫੀ ਵਧੀਆ ਹੈ। ਹਾਂਜੀ, ਬਿਲਕੁਲ ਸੌਫਟ ਹੈ।
ਹਾਂ, ਹੁਣ ਆਹ ਪੀਸ ਆਏਗਾ।
ਜੀ।
ਇਹ ਆਂਦੇ ਹੀਰ ਦੇ ਪੀਸ, ਹੀਰ ਕੁਆਲਿਟੀ ਹੈ, ਕਿਮੋਰਾ ਦਾ ਬ੍ਰਾਂਡ ਹੈ।
ਜੀ।
ਇਹ ਪੀਸ ਸਿਰਫ ਔਰ ਸਿਰਫ ਚਮਨ ਕਲੋਥ ਹਾਊਸ ਤੇ ਮਿਲਦੇ। ਅਸੀਂ ਦਾਅਵੇ ਨਾਲ ਵੇਚਦੇ ਹਾਂ ਇਹ ਵਾਲੇ ਸੌਦੇ, ਔਰ ਜਿਹੜੇ ਕਸਟਮਰ ਸਾਡੇ ਨਾਲ ਜੁੜੇ ਆ, ਸਪੈਸ਼ਲ ਬੜੀ ਬੜੀ ਦੂਰੋਂ ਮੇਰੇ ਕੋਲ ਕਸਟਮਰ ਇਹ ਚੀਜ਼ਾਂ ਲੈਣ ਆਉਂਦਾ, ਜਿਹਦੇ ਕਰਕੇ ਅਸੀਂ ਫੇਮਸ ਹੋਏ ਸੀ।
ਜੀ।
ਇਹ ਆਹ ਦੇਖੋ ਮੈਮ, ਆਹ ਦਿਖਾ ਦਿਓ, ਆਹ ਇਦਾਂ ਬ੍ਰਾਂਡ ਦੀ ਉੱਤੇ ਸਪੈਸ਼ਲ ਆਹ ਲਿਖਿਆ ਆਏਗਾ ਕਿਮੋਰਾ, ਟੈਗ ਆਏਗਾ।
ਜੀ।
ਇਹ ਹੁੰਦੇ ਪੂਰੇ ਸਰਦਾਰੀ ਪੀਸ, ਸਿੰਪਲ ਔਰ ਸੋਬਰ ਜਿਨ੍ਹਾਂ ਨੇ ਚੀਜ਼ਾਂ ਲੈਣੀਆਂ।
ਜੀ।
ਇਹ ਤੁਹਾਨੂੰ ਸਿਰਫ ਔਰ ਸਿਰਫ ਚਮਨ ਕਲੋਥ ਹਾਊਸ ਤੇ ਮਿਲੂਗੀਆਂ। ਇਹ ਸਾਡਾ ਆ ਦੇਖੋ, ਆ ਜਿੱਦਾਂ ਸ਼ਰਟ ਆਏਗੀ, ਪਿਓਰ ਮਸਲੀਨ ਦਾ ਕਨਸੈਪਟ ਹੈ।
ਹਾਂਜੀ। ਜੀ।
ਸੁਪਰ ਸੌਫਟ ਕੱਪੜਾ, ਔਰ ਇਦਾਂ ਦੇ ਕੱਪੜੇ ਕਿਸੇ ਹੋਰ ਕੰਪਨੀ ਕੋਲ ਲੱਗ ਵੀ ਨਹੀਂ ਸਕਦੇ।
ਜੀ।
ਇਹ ਦੇਖਣ ਨੂੰ ਬਿਲਕੁਲ ਸਿੰਪਲ ਸੋਬਰ ਹੁੰਦੇ ਆ, ਔਰ ਹਾਂ, ਇਹਨਾਂ ਦਾ ਮਾਰਕੀਟ ਨਾਲੋਂ ਪ੍ਰਾਈਸ ਜ਼ਰੂਰ ਇਹਨਾਂ ਦਾ ਥੋੜਾ ਜਿਹਾ ਅਪ ਹੁੰਦਾ ਹੈ, ਕਿਉਂ? Quality matter.
ਬਿਲਕੁਲ।
ਕੁਆਲਿਟੀ ਮੈਟਰ ਕਰਦੀ ਹੈ।
ਜੀ।
ਔਰ ਅਸੀਂ ਸ਼ੁਰੂ ਤੋਂ ਲੈ ਕੇ ਅਸੀਂ ਆਪਣੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਸਾਡੇ ਕੋਲ ਕਸਟਮਰ ਆਉਂਦੇ ਆ, ਇਹ ਸੋਚ ਰੱਖ ਕੇ ਆਉਂਦੇ ਆ ਕਿ ਅਗਰ ਜਲਾਲ ਚੱਕੀਆਂ ਦੀ ਦੁਕਾਨ ਤੇ ਜਾਣਾ, ਚਮਨ ਕਲੋਥ ਹਾਊਸ ਤੇ ਜਾਣਾ ਹੈ, ਉੱਥੇ ਕੁਆਲਿਟੀ ਕੁਝ ਡਿਫਰੈਂਟ ਮਿਲੂਗੀ।
ਹਾਂਜੀ।
ਇਹ ਚੀਜ਼ ਅਸੀਂ ਅੱਜ ਤੱਕ ਬਰਕਰਾਰ ਰੱਖੀ ਹੈ, ਪਰਮਾਤਮਾ ਦੀ ਮਿਹਰ ਨਾਲ। ਆਹ ਦੇਖੋ ਜੀ, ਦੁਪੱਟਾ ਆਏਗਾ ਪਿਓਰ ਚਨੌਨ ਦਾ।
ਜੀ।
ਸਾਈਜ਼ ਆਏਗਾ ਫੁੱਲ।
ਜੀ।
ਇਹਨੂੰ ਕਹਿੰਦੇ ਸਰਦਾਰੀ ਸੂਟ।
ਓਕੇ।
ਸਰਦਾਰੀ ਕਲੈਕਸ਼ਨ ਆਂਦੀ। ਆਹ ਦੇਖੋ, ਜਿੱਦਾਂ ਮੈਂ ਤੁਹਾਨੂੰ ਬ੍ਰਾਂਡ ਦੱਸਿਆ ਸੀ, ਆਏਗਾ, ਇੱਧਰ ਦਿਖਾਓ ਭਾਜੀ, ਆਏਗਾ ਹੀਰ ਦਾ ਬ੍ਰਾਂਡ।
ਜੀ।
ਅਸੀਂ ਬ੍ਰਾਂਡ ਵਾਈਜ਼ ਵੇਚਦੇ। ਇਦਾਂ ਹੀ ਇਹਦੇ ਵਿੱਚ ਗੰਗਾ ਦੇ ਆਂਦੇ ਆ, ਰਾਖੀ ਦੇ ਆਂਦੇ ਆ, ਵਰਸ਼ਾ ਦੇ ਆਂਦੇ ਆ। ਕਾਫੀ ਪੰਜ ਸੱਤ ਫੇਮਸ ਬ੍ਰਾਂਡ ਹੈ ਜਿਹੜੇ ਸਿਰਫ ਨਾਮੀ ਸ਼ੋਰੂਮਾਂ ਤੇ ਹੀ ਮਾਲ ਮਿਲਦੇ ਆ।
ਓਕੇ।
ਚੰਗੇ ਸ਼ੋਰੂਮਾਂ ਤੇ ਮਾਲ ਮਿਲੂਗਾ, ਹਰ ਇੱਕ ਦੇ ਕਾਊਂਟਰ ਤੇ ਮਾਲ ਨਹੀਂ ਆਉਂਦਾ।
ਜੀ।
ਹੁਣ ਆ ਇੱਕ ਪੀਸ ਤੁਹਾਨੂੰ ਦਿਖਾਣਾ, ਇਹ ਵੀ ਸਰਦਾਰੀ, ਇਹ ਰਾਖੀ ਬ੍ਰਾਂਡ ਦਾ ਪੀਸ ਹੈ।
ਜੀ।
ਸਟੱਫ ਨੂੰ ਇਹ ਬ੍ਰਾਂਡ ਜਿੰਨੇ ਵੀ ਹੈ, ਸਟੱਫ ਨੂੰ ਕੋਈ ਕੰਪਰੋਮਾਈਜ਼ ਨਹੀਂ ਕਰਦੇ ਮੈਮ।
ਜੀ।
ਮਾਰਕੀਟ ਨਾਲੋਂ ਹਟ ਕੇ ਚੱਲਦੇ ਆ। ਇਹਨਾਂ ਦੇ ਰੇਟ ਵੀ ਥੋੜੇ ਅਪ ਹੁੰਦੇ ਆ, ਬਟ ਜਿਹੜੇ ਕਸਟਮਰ ਨੂੰ ਚੰਗੀ ਚੀਜ਼ ਪਾਉਣ ਦਾ ਸ਼ੌਂਕ ਹੈ ਨਾ, ਉਹ ਕੰਪਰੋਮਾਈਜ਼ ਨਹੀਂ ਕਰਦੇ।
ਹਾਂਜੀ। ਬਿਲਕੁਲ।
ਉਹਨਾਂ ਨੇ ਚੰਗੀ ਚੀਜ਼ ਹੀ ਲੈਣੀ।
ਹਾਂਜੀ।
ਉਹ ਸਾਨੂੰ ਖੁਦ ਆ ਕਹਿੰਦੇ ਕਿ ਭਾਜੀ, ਸਾਨੂੰ ਪ੍ਰਾਈਸ ਨਹੀਂ ਮੈਟਰ ਕਰਦੇ, ਸਾਨੂੰ ਚੀਜ਼ ਉਹ ਦਿਓ ਜਿਹੜੀ ਕਿਸੇ ਨੇ ਪਾਈ ਨਾ ਹੋਵੇ।
ਹਾਂ।
ਔਰ ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਇੱਕ ਇੱਕ ਪੀਸ ਹੀ ਆਉਂਦੇ ਆ।
ਜੀ।
ਇੱਕ ਵਿਕ ਗਿਆ, ਉਹਨੇ ਲਿਆ, ਉਹਨੇ ਹੀ ਪਾਇਆ ਹੋਏਗਾ।
ਓਕੇ।
ਦੂਜਾ ਪੀਸ ਨਹੀਂ ਮਿਲਣਾ।
ਠੀਕ ਹੈ।
ਸਾਡੇ ਕੋਲ ਵੀ ਨਹੀਂ ਮਿਲਣਾ।
ਓਕੇ।
ਇਹ ਇਹਨਾਂ ਦੀ ਇਹ ਖਾਸੀਅਤ, ਇਹਨੂੰ ਕਹਿੰਦੇ ਅਸੀਂ ਫੁੱਲੀ ਬੁਟੀਕ ਪੀਸ।
ਓਕੇ।
ਆ ਦੇਖੋ ਜੀ, ਸਰਦਾਰੀ ਟੇਸਟ ਆਣੇ ਪੂਰੇ ਸਰਦਾਰੀ, ਕਲਰ ਵੀ ਬੜੇ ਅਲਟੀਮੇਟ ਆਉਂਦੇ ਆ।
ਹਾਂਜੀ।
ਸਭ ਕੁਝ ਹੀ ਇਹਨਾਂ ਦੀ ਜੀ ਜੀ।
ਸੋਬਰ ਜਿਹੇ ਕਲਰ ਨੇ, ਹਾਂਜੀ। ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਸਰਬਜੀਤ ਕੌਰ ਹੈ ਤੇ ਅਸੀਂ ਦਸੂਹੇ ਲਾਗੇ ਸਾਡਾ ਪਿੰਡ ਆ, ਉੱਥੋਂ ਆਏ ਹਾਂ ਅਸੀਂ।
ਮੈਮ, ਤੁਸੀਂ ਚਮਨ ਕਲੋਥ ਹਾਊਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇੱਥੇ ਬਹੁਤ ਟਾਈਮ ਤੋਂ ਆ ਰਹੇ ਹਾਂ, ਅਸੀਂ ਇਹਨਾਂ ਦੇ ਰੈਗੂਲਰ ਕਸਟਮਰ ਹਾਂ ਤੇ ਇਹਨਾਂ ਦੀ ਵੈਰਾਈਟੀ ਬਹੁਤ ਅੱਛੀ ਹੈ। ਇਹਨਾਂ ਦੇ ਰੱਖੜੀ ਦੀ ਆਫਰ ਲੱਗ ਰਹੀ ਹੈ ਤਾਂ ਅਸੀਂ ਆਏ ਸੀ ਦੇਖਣ ਵਾਸਤੇ ਤੇ ਸੂਟ ਬਹੁਤ ਸੋਹਣੇ ਆ ਤੇ ਘੱਟ ਪ੍ਰਾਈਸ ਆ, ਆਫਰ ਤੇ ਲੱਗੇ ਹੋਏ ਆ। ਹਾਂਜੀ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਸ਼ਾਪਿੰਗ ਕਰਨ?
ਹਾਂਜੀ, ਜੇ ਆਫਰ ਦੇਣਗੇ, ਚੰਗੇ ਚੰਗੇ ਸੂਟ ਦੇਣਗੇ ਤਾਂ ਬਹੁਤ ਆਣਗੇ। ਬੁੜੀਆਂ ਤਾਂ ਵੈਸੇ ਹੀ ਸੂਟਾਂ ਦੇ ਸ਼ੌਕੀਨ ਆ। ਹਾਂਜੀ, ਜੇ ਤੁਸੀਂ ਰੱਖੜੀ ਤੇ ਲੱਗੀ ਸੇਲ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਆਓ ਚਮਨ ਕਲੋਥ ਹਾਊਸ ਤੇ, ਬਹੁਤ ਸੋਹਣੇ ਸੋਹਣੇ ਸੂਟ ਹੈ।
ਭਾਜੀ, ਹੁਣ ਤੁਹਾਨੂੰ ਇੱਕ ਆਹ ਸੂਟ ਦਿਖਾਉਂਦਾ ਮੈਂ। ਹੁਣ ਇਹ ਉਹ ਸੂਟ ਨੇ ਜਿਹੜੇ ਇਹਦੇ ਜਿੱਦਾਂ ਨਾ ਸੈੱਟ ਦੇ ਵਿੱਚ ਚਾਰ ਚਾਰ ਕਲਰ ਆਉਂਦੇ ਆ, ਇੱਕ ਇੱਕ ਬਚ ਗਿਆ। ਹੁਣ ਇੱਥੇ 40% ਸੇਲ ਲੱਗ ਗਈ ਭਾਜੀ। 3700 ਪ੍ਰਾਈਸ ਹੈ ਇਹਦਾ। ਦੇਖੋ ਸਾਡਾ ਪ੍ਰਾਈਸ ਟੈਗ, ਇਹ ਕੋਈ ਚੇਂਜ ਨਹੀਂ ਹੋਇਆ, ਕੋਈ ਕੁਛ ਨਹੀਂ। 3700 ਹੈ, 40% ਆਫ ਹੈ, 2250 ਦਾ ਪੀਸ ਮਿਲ ਜਾਏਗਾ। ਪੂਰੇ ਹਿੰਦੁਸਤਾਨ ਦੀ ਗਾਰੰਟੀ ਦਵਾਂਗੇ, ਐਡਾ ਹੈਵੀ ਪੀਸ ਕਿਤੇ ਨਹੀਂ ਮਿਲਦਾ ਇਸ ਰੇਟ। ਇਹਦਾ ਦੁਪੱਟਾ ਵੀ ਚੈੱਕ ਕਰ ਲਓ ਭਾਜੀ। ਲਓ ਜੀ, ਉਹ 2250 ਦਾ ਪੀਸ ਮਿਲਦਾ ਵਾ। ਹੁਣ ਜਿਹੜੇ ਕਸਟਮਰ ਨੂੰ ਸਮਝ ਆ ਗਈ, ਉਹਨੇ ਤੇ ਬੈਨੀਫਿਟ ਲੈਣਾ ਹੀ ਹੈ ਭਾਜੀ। ਚੈੱਕ ਕਰੋ, ਆਹ ਦੁਪੱਟਾ ਪਿਓਰ ਚਨੌਨ ਦਾ ਲੱਗਾ, ਐਡਾ ਹੈਵੀ ਦੁਪੱਟਾ ਦੇਖੋ। ਇਹ ਭਾਜੀ ਪੀਸ ਨਵੇਂ ਹੈ ਸਾਰੇ, ਸਿੰਗਲ ਸਿੰਗਲ ਬਚ ਗਏ, ਤਿੰਨ ਵਿਕ ਗਏ, ਇੱਕ ਬਚ ਗਿਆ, ਉਹ ਚ ਸੇਲ ਲੱਗ ਗਈ। ਭਾਜੀ, ਹੁਣ ਆਹ ਇੱਕ ਆਰਟੀਕਲ ਤੁਹਾਨੂੰ ਦਿਖਾਉਣ ਲੱਗਾ, ਇਹ ਵੀ ਸਾਡਾ ਚੈਲੰਜ ਹੈ, ਦਸੂਹੇ ਚ ਕਿਸੇ ਕੋਲ ਨਹੀਂ ਮਾਲ ਆਂਦਾ। ਇਹ ਬ੍ਰਾਂਡ ਦਾ ਨਾਮ ਹੈ ਅਨੰਤਾ ਬ੍ਰਾਂਡ। ਭਾਜੀ, ਇਹ ਕੱਲਾ ਕੱਲਾ ਪੀਸ ਸਿੰਗਲ ਸਿੰਗਲ ਆਂਦਾ, ਇਹ ਚ ਕੋਈ ਕਲਰ ਨਹੀਂ ਆਣਾ, ਕੋਈ ਕੁਛ, ਸਿੰਗਲ ਸਿੰਗਲ ਪੀਸ, ਬੁਟੀਕਾਂ ਦੇ piece, simple and sober taste. ਭਾਜੀ, ਇਹਦਾ ਰੇਟ ਸੀ 2500 ਤੋਂ ਲੈ ਕੇ 3500 ਤੱਕ। ਇਹ ਕੰਪਨੀ ਤੋਂ ਇਕੱਠਾ ਮਾਲ ਚੱਕ ਲਿਆ, 1700 ਰੁਪਈਆ ਨੈਟ। ਸੁਪਰ ਸੇਲ ਹੈ, ਸੁਪਰ ਸੇਲ। ਜਿੰਨੇ ਬੈਨੀਫਿਟ ਲੈਣਾ ਲੈ ਸਕਦਾ।
ਸਰ, ਵਿਆਹ ਸ਼ਾਦੀਆਂ ਦਾ ਵੀ ਸੀਜ਼ਨ ਆ ਰਿਹਾ ਹੈ, ਤਾਂ ਉਹਨਾਂ ਲਈ ਕੀ ਸਪੈਸ਼ਲ ਤੁਸੀਂ ਲੈ ਕੇ ਆਏ ਹੋ?
ਮੈਮ, ਪਹਿਲਾਂ ਤੇ ਜਿਹੜੇ ਸਾਨੂੰ ਜਾਣਦੇ ਆ, ਉਹਨਾਂ ਨੂੰ ਪਤਾ ਹੈ ਇੱਥੇ ਸਭ ਕੁਝ ਸਪੈਸ਼ਲ ਹੀ ਮਿਲਦਾ ਹੈ। ਔਰ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਇੱਕ ਦੋ ਹੀ ਸੂਟ ਖੋਲਾਂਗਾ, ਉਹਦੇ ਤੋਂ ਹੀ ਪਤਾ ਲੱਗ ਜਾਣਾ, ਤੁਹਾਨੂੰ ਵੀ ਪਤਾ ਲੱਗ ਜਾਣਾ ਔਰ ਜਿਹੜੇ video ਦੇਖ ਰਹੇ ਆ ਉਹਨਾਂ ਨੂੰ ਵੀ ਪਤਾ ਲੱਗ ਜਾਣਾ। ਔਰ ਇਹ ਕੋਈ ਪੰਜ ਸੱਤ ਸੂਟ ਨਹੀਂ ਆਉਂਦੇ। ਘੱਟੋ ਘੱਟ ਐਟ ਏ ਟਾਈਮ ਜਦੋਂ ਮਰਜ਼ੀ ਕਸਟਮਰ ਸਾਡੀ ਸ਼ਾਪ ਤੇ ਆ ਜੇ, 100 100 ਡਿਜ਼ਾਈਨ ਦਵਾਂਗੇ। ਇਹ ਕੋਈ ਪੰਜ ਸੱਤ ਰੱਖ ਕੇ ਨਹੀਂ ਬੈਠੇ ਅਸੀਂ ਮੈਮ, ਇਹ ਪੂਰਾ ਭਰੇ ਭਾਗ ਹੈ, ਪਰਮਾਤਮਾ ਦੀ ਪੂਰੀ ਕਿਰਪਾ ਹੈ ਜੀ। ਇਹ ਭਾਜੀ, ਪਹਿਲਾਂ ਪੀਸ ਤੁਹਾਨੂੰ ਦਿਖਾਊਂਗਾ। ਆ ਦੇਖਿਓ ਮੈਮ, ਪੀਸ ਚੈੱਕ ਕਰਿਓ। ਆ ਪੀਸ ਦਾ ਫਰੰਟ ਹੈ।
ਨਾਈਸ।
ਓਕੇ।
ਹਾਂਜੀ।
ਐਦਾਂ ਹੀ ਪੂਰੀ ਬੈਕ ਆਏਗੀ ਜੀ ਪੀਸ ਦੀ। ਇਹ ਆ ਲਓ ਜੀ, ਫੁੱਲ ਬੈਕ ਵੀ ਆਏਗੀ, ਫੁੱਲ ਫਰੰਟ ਵੀ ਆਏਗਾ ਤੇ ਨਾਲ ਬਾਜੂ ਵੀ ਆਏਗੀ, ਸਲਵਾਰ ਵੀ ਆਏਗੀ।
ਓਕੇ।
ਠੀਕ, ਇਹ ਆਂਦੇ ma'am single single piece, photogenic piece ਔਰ ਫੋਟੋ ਵਾਲੇ ਮਾਡਲ ਪੀਸ ਕਹਿੰਦੇ ਇਹਨਾਂ ਨੂੰ ਅਸੀਂ। ਆ ਦੁਪੱਟਾ ਚੈੱਕ ਕਰੋ ਇਹਦਾ।
ਹਾਂਜੀ।
ਲਓ ਜੀ, ਮੈਂ ਕਿ ਜਿਹੜੀ ਦੁਲਹਨ ਨੇ ਪਾ ਲਿਆ ਨਾ ਪੀਸ, ਉਹ ਪੂਰੇ ਵਿਆਹ 'ਚ ਲੋਕੀ ਸੂਟ ਹੀ ਦੇਖਦੇ ਆ। ਦੁਲਹਨ ਨੂੰ ਘੱਟ ਦੇਖੂਗੇ, ਸੂਟ ਨੂੰ ਜ਼ਿਆਦਾ ਦੇਖੂਗੇ। ਇਹ ਵਾਲੀਆਂ ਚੀਜ਼ਾਂ ਆਉਂਦੀਆਂ। ਹੁਣ ਇੱਕ ਪੀਸ ਆ ਖੋਲਿਆ, ਹੁਣ ਦੂਜਾ ਪੀਸ ਤੁਹਾਨੂੰ ਆਹ ਪੀਸ ਖੋਲ ਕੇ ਦਿਖਾਊਂਗਾ। ਭਾਜੀ, ਥੋੜਾ ਕਲੋਜ਼ ਕਰਿਓ ਜਰਾ, ਇਹਦੀ ਬਰੀਕੀ ਦੇਖਣੀ ਕੰਮ ਦੀ। ਆਹ ਚੀਜ਼ ਚੈੱਕ ਕਰੋ, ਪਿੱਟੇ ਦਾ ਕੰਮ ਕਹਿੰਦੇ ਇਹਨੂੰ, ਪਿੱਟਾ ਔਰ ਦਬਕਾ। ਇਹ ਲਖਨਊ ਦੇ ਚੰਗੇ ਚੰਗੇ ਘਰਾਂ ਦੇ ਮਾਲ ਹੈ, ਕੋਈ ਲੋਕਲ ਨਹੀਂ ਹੈਗੇ। ਮੋਤੀ ਮੂਤੀ ਇਦਾਂ ਦੇ ਕੰਮ ਨਹੀਂ ਅਸੀਂ ਵੇਚ ਕੇ ਖੁਸ਼ ਹੈਗੇ।
ਠੀਕ ਹੈ।
ਸਸਤੇ ਮੋਟੇ ਭਾਰੇ ਭਾਰੇ ਉਹ ਨਹੀਂ, ਸਾਡੇ ਕੋਲ ਆਂਦੀ ਐਲੀਗੈਂਸੀ ਔਰ ਪਿਓਰਿਟੀ। ਇਹ ਦੋ ਚੀਜ਼ਾਂ ਵਾਸਤੇ ਅਸੀਂ ਮਸ਼ਹੂਰ। ਆਹ ਦੇਖੋ ਭਾਈ, ਚੈੱਕ ਕਰੋ ਜਰਾ ਪੀਸ ਦੀ ਰੰਗਤ ਚੈੱਕ ਕਰੋ, ਕਲਰ ਚੈੱਕ ਕਰੋ। ਔਰ ਮੈਮ, ਇਹ ਵਾਲੇ ਕਲਰ ਸਿਰਫ ਔਰ ਸਿਰਫ ਪਿਓਰ ਤੇ ਹੀ ਬਣਦੇ ਆ। ਲੋਕਲ ਕੱਪੜੇ ਕਿਸੇ ਤੇ ਨਹੀਂ ਬਣਨਾ, ਸਿਰਫ ਔਰ ਸਿਰਫ ਪਿਓਰ ਤੇ ਹੀ ਬਣਨੇ। ਬ੍ਰਾਈਡਲ ਕਲੈਕਸ਼ਨ ਜਿਹੜਾ ਮੇਰੇ ਕੋਲ ਅੱਜ ਵੀ ਆ ਜਾਏ ਨਾ, ਅੱਜ ਦੇ ਸਮੇਂ 'ਚ ਆਫ ਸੀਜ਼ਨ ਚੱਲ ਰਿਹਾ, ਮੈਂ ਅੱਜ ਦੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਰਜਾ ਦਊਂਗਾ ਆਹ ਵਾਲੀ ਕਲੈਕਸ਼ਨ ਵਾਸਤੇ। ਇਹ ਸਾਡਾ ਓਪਨ ਚੈਲੰਜ ਹੈ। ਜਿਹੜੇ ਸਿੱਧੇ ਜਲੰਧਰ ਜਾਂਦੇ ਸੀ, ਲੁਧਿਆਣੇ ਜਾਂਦੇ, ਇੱਥੇ ਅੰਮ੍ਰਿਤਸਰ ਜਾਂਦੇ ਆ, ਜਿਹੜੇ ਜਿਹੜੇ ਤੇ ਸਾਡੇ ਕੋਲ ਆ ਗਏ, ਉਹਨਾਂ ਦੀਆਂ ਤੇ ਇੱਥੇ ਬ੍ਰੇਕਾਂ ਲੱਗ ਗਈਆਂ। ਆਉਣ ਵਾਲੇ ਸਮੇਂ 'ਚ ਵੀ ਜਿਹੜਾ ਸਾਡੇ ਕੋਲ ਆਏਗਾ, ਉਹ ਦੁਬਾਰਾ ਨਹੀਂ ਜਾਏਗਾ। ਇਹ ਅਸੀਂ ਤੁਹਾਨੂੰ ਸਪੈਸ਼ਲ ਮੈਂ ਤੁਹਾਨੂੰ ਕਹਿ ਰਿਹਾ ਇਹ ਚੀਜ਼, ਔਰ ਇਹ ਕਸਟਮਰ ਵੀ ਆਪਣੇ ਮੂੰਹੋਂ ਕਹੇਗਾ ਕਿ ਜਦੋਂ ਤੋਂ ਜਲਾਲ ਚੱਕੀਆਂ ਦੁਕਾਨ ਤੇ ਆਉਣ ਲੱਗ ਪਏ ਨਾ, ਇਹ ਦੁਬਾਰਾ ਨਹੀਂ ਗਏ ਉਹ। ਆਹ ਦੇਖੋ ਭਾਈ, ਔਰ ਖਾਸੀਅਤ ਕੀ ਹੈ? ਕੁਆਂਟੀਟੀ ਚ ਮਾਲ ਵੇਚੀ ਹੈ। ਇੱਕ ਦੋ ਡਿਜ਼ਾਈਨਾਂ ਨਾਲ ਕੀ ਹੋ ਜਾਣਾ ਆ? ਇਹ ਘੱਟੋ ਘੱਟ ਵੀ ਗਾਹਕ ਦੇ ਅੱਗੇ 50 ਡਿਜ਼ਾਈਨ ਸੁੱਟੂਗੇ, ਗਾਹਕ ਵੀ ਚੂਜ਼ ਕਰਨ ਵਾਲਾ ਬਣੇਗਾ ਕਿ ਹਾਂਜੀ, ਵੈਰਾਈਟੀ ਹੈ। ਇਹ ਤੇ ਹੋ ਗਏ ਬ੍ਰਾਈਡਲ। ਹੁਣ ਆ ਗਏ ਨਾਨ ਬ੍ਰਾਈਡਲ, ਜਿਨ੍ਹਾਂ ਨੇ ਹੁਣ ਨਾਲ ਦੇ ਪਾਉਣੇ ਹੁੰਦੇ ਆ ਭਾਰੇ ਭਾਰੇ ਸੂਟ। ਆਪਾਂ ਜੀ ਚੈੱਕ ਕਰਿਓ ਜਰਾ, ਦਬਕੇ ਦਾ ਕੰਮ ਚੈੱਕ ਕਰਾਇਓ, ਓਰੀਜਨਲ ਦਬਕੇ ਦਾ ਕੰਮ ਆਏਗਾ। ਦੇਖੋ ਪੀਸ, ਪੂਰਾ ਪੈਨਲ ਬਣਿਆ ਹੈ, ਕਲਰ ਚੈੱਕ ਕਰੋ, ਪੂਰੇ ਪੇਸਟਲ ਕਲਰ ਆਣੇ ਆ। ਇਹ ਓਰੀਜਨਲ ਔਰਗੈਂਜ਼ਾ ਦੇ ਉੱਤੇ ਪੀਸ ਤਿਆਰ ਕਰਵਾਇਆ ਜੀ, ਪਿਓਰ ਔਰਗੈਂਜ਼ਾ ਦੇ ਉੱਤੇ। ਦੇਖੋ ਯਾਰ, ਆ ਬਾਜੂ ਚੈੱਕ ਕਰੋ ਕੰਮ ਚੈੱਕ ਕਰੋ, ਕੱਲੇ ਕੱਲੇ ਪੀਸ ਮੂੰਹੋਂ ਬੋਲੂਗੇ, ਐਦਾਂ ਦੀ ਵੈਰਾਈਟੀ ਹੈ। ਤੇ ਆਹ ਦੇਖੋ ਦੁਪੱਟਾ ਪਿਓਰ ਔਰਗੈਂਜ਼ਾ ਦਾ। ਦਸੂਹੇ ਦੇ ਵਿੱਚ ਸੱਚੇ ਪਾਤਸ਼ਾਹ ਕੋਲੋਂ ਡਰ ਕੇ ਕਹੀਦਾ ਕਿ ਸਿਰਫ ਇੱਕ ਅੱਧਾ ਦੁਕਾਨਦਾਰ ਹੋਏਗਾ ਜਿਹੜੀਆਂ ਇਹ ਚੀਜ਼ਾਂ ਵੇਚ, ਹਰ ਇੱਕ ਕੋਈ ਨਹੀਂ ਵੇਚ ਸਕਦਾ। ਬਹੁਤ ਹੈਵੀ ਮਾਲ ਹੁੰਦੇ ਆ, ਭਾਰੇ ਹੁੰਦੇ ਆ, ਇਹ ਰਿਸਕ ਵੀ ਪੂਰਾ ਲੈਣਾ ਪੈਂਦਾ ਇਹਨਾਂ ਦਾ, ਕਿਉਂਕਿ ਇਹ ਹਰ ਮਗੀ ਏਡੀ ਛੇਤੀ ਵੀ ਨਹੀਂ ਵਿਕਦੇ। ਜਦੋਂ ਵਿਕਦੇ ਆ ਔਰ ਵਿਕਦੇ ਵੀ ਸੀਜ਼ਨਲ ਆਈਟਮ ਹੈ ਜੀ। ਬਟ ਸਾਨੂੰ ਆਫ ਸੀਜ਼ਨ 'ਚ ਹੀ ਤਿਆਰੀ ਕਰਨੀ ਪੈਂਦੀ ਹੈ ਇਹਨਾਂ ਦੀ। ਤੇ ਜੇ ਤਿਆਰੀ ਅੱਜ ਨਹੀਂ ਕਰਾਂਗੇ ਤੇ ਫਿਰ ਗਾਹਕ ਚਲਾ ਜਾਏਗਾ। ਇਹ ਅਸੀਂ ਪੂਰੀ, ਆਹ ਦੇਖੋ ਭਾਜੀ, ਇੱਧਰ ਮਾੜਾ ਜਿਹਾ ਕੈਮਰਾ ਦਿਖਾਓ। ਤੁਹਾਨੂੰ ਡਿਜ਼ਾਈਨਿੰਗ ਦੀ ਗੱਲ ਕਰਦੇ ਆ, ਸਾਰੇ ਦਬਕੇ ਦੇ ਕੰਮ ਹੈ ਮੈਮ, ਸਾਰੇ 10,000 ਤੋਂ ਉੱਤੇ ਪੀਸ ਹੈ। ਇੱਕ ਵੀ ਪੀਸ ਤੁਹਾਨੂੰ 10,000 ਤੋਂ ਥੱਲੇ ਨਹੀਂ ਮਿਲੇਗਾ। ਜਿਹਦਾ ਮਰਜ਼ੀ ਟੈਗ ਖੋਲ ਲਓ, ਆਹ ਦੇਖੋ 10,850, ਆ ਤੁਹਾਨੂੰ 14,000 ਦਾ ਪੀਸ ਹੈ। ਆ ਲਓ, ਆ 14,000 ਦਾ ਪੀਸ ਹੈ, ਕੈਲਕਟਾ ਦਾ ਪੀਸ ਹੈ। ਆਹ ਦੇਖਿਓ ਸਰ, ਪੀਸ ਦੀ ਰੰਗਤ ਚੈੱਕ ਕਰਿਓ ਜਰਾ, ਬੇਸ ਚੈੱਕ ਕਰੋ, ਕਪੜਾ ਚੈੱਕ ਕਰੋ। ਇਹ ਆ ਲਓ ਜੀ, ਪਿਓਰ ਕ੍ਰਸ਼ ਓਰੀਜਨਲ ਬੇਸ ਹੈ, ਪਿਓਰ ਕ੍ਰਸ਼। ਦੇਖੋ, ਸਿਲਕ ਕ੍ਰਸ਼।
ਦੁਪੱਟਾ ਚੈੱਕ ਕਰੋ, ਓਰੀਜਨਲ ਔਰਗੈਂਜ਼ਾ ਦਾ। ਐਦਾਂ ਐਦਾਂ ਦੇ ਤੋਹਫੇ ਹੀ ਦਵਾਂਗੇ ਕਸਟਮਰ ਨੂੰ। ਮਤਲਬ ਇੱਕ ਵਾਰੀ ਜਿਹੜਾ ਤੁਹਾਡੀ video ਦੇ ਮਾਧਿਅਮ 'ਚ ਕੋਈ ਆ ਗਿਆ, ਇੱਕ ਤੇ ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦਵਾਂਗੇ ਦੂਜਾ ਜਿਹੜੀ ਵੈਰਾਈਟੀ ਦਊਂਗਾ ਉਹ ਵਾਕਈ ਭੁੱਲ ਜਾਏਗਾ ਸਾਰਾ ਕੁਝ।
ਜੀ।
ਚੀਜ਼ ਚੈੱਕ ਕਰੋ। ਇਹ ਤੇ ਆ ਗਏ ਭਾਜੀ, ਦੇਖੋ ਇੱਕ ਡਿਜ਼ਾਈਨ ਨਹੀਂ, ਤੁਹਾਡੇ ਕਾਊਂਟਰ ਤੇ ਹੀ ਮੈਂ 12-13 ਡਿਜ਼ਾਈਨ ਲਗਾਤੇ ਆ।
ਕਾਫੀ ਕੁਆਂਟੀਟੀ ਚੋਂ ਤੁਸੀਂ ਪ੍ਰੋਡਕਟ ਰੱਖੇ ਹੋਏ ਨੇ।
ਜੀ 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 ਮੈਮ, ਮਜ਼ਾ ਹੀ ਤਾਂ ਆਂਦਾ ਕੰਮ ਕਰਨ ਦਾ।
ਬਿਲਕੁਲ
ਇਹ ਥੋੜੀ ਕਿ ਕਸਟਮਰ ਆ ਕੇ ਬੈਠਾ, ਦੋ ਤਿੰਨ ਪੀਸ ਖੋਲਤੇ, ਬਸ ਫਿਰ ਕਸਟਮਰ ਵੱਲ ਦੇਖੀ ਜਾਈਏ, ਕਸਟਮਰ ਸਾਡੇ ਵੱਲ ਦੇਖੀ ਜਾਈਏ, ਕਸਟਮਰ ਸਮਝ ਜਾਂਦਾ।
ਜੀ, ਹਾਂਜੀ।
ਅੱਜ ਦੀ ਡੇਟ ਤੇ ਦੇਖੋ ਮੈਮ, ਨਾ ਤੇ ਉਧਾਰ ਚੱਲਦਾ।
ਜੀ।
ਜੇ ਕਸਟਮਰ ਪੈਸੇ ਲੈ ਕੇ ਆਂਦਾ ਘਰੋਂ, ਔਰ ਅੱਜ ਦੀ ਡੇਟ 'ਚ ਬੌਂਡ ਨਹੀਂ ਹੈ ਕਸਟਮਰ, ਕਸਟਮਰ ਫ੍ਰੀ ਹੈ, ਤੇ ਅਗਲਾ ਸਾਫ਼ ਸਾਨੂੰ ਮੂੰਹ ਤੇ ਕਹਿੰਦਾ, ਭਾਜੀ ਅਸੀਂ ਪੈਸੇ ਦੇਣੀ, ਚੀਜ਼ ਲੈਣੀ, ਜਿੱਥੋਂ ਪਸੰਦ ਆਈ ਉੱਥੋਂ ਲੈਣੀ।
ਬਿਲਕੁਲ।
ਅਸੀਂ ਵੀ ਉਸੇ ਬਿਹਾਫ ਤੇ ਹੀ ਹੁਣ ਕੰਮ ਕਰ ਰਹੇ ਹਾਂ।
ਜੀ।
ਅਸੀਂ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਸੀਰੀਅਸ ਹਾਂ ਕਿ ਕਸਟਮਰ ਵਾਕਈ, ਅਸੀਂ ਨਹੀਂ ਕਹਿੰਦੇ ਸਾਡੇ ਕੋਲ ਹੀ ਆਵੇ, ਅਸੀਂ ਕਹਿੰਦੇ ਘੁੰਮ ਫਿਰ ਕੇ ਲਵੇ। ਉਹਨਾਂ ਨੂੰ ਆਪ ਹੀ ਪਤਾ ਲੱਗ ਜਾਣਾ ਕਿ ਹਾਂਜੀ ਕਿੱਥੋਂ ਵੈਰਾਈਟੀ ਮਿਲਦੀ।
ਬਿਲਕੁਲ।
ਇਹ ਤੇ ਹੋ ਗਏ ਭਾਜੀ ਅਨਸਟਿਚ। ਹੁਣ ਜਿਹੜੀ ਰੈਡੀਮੇਡ ਦੀ ਤੁਹਾਨੂੰ ਇੱਕ ਦੋ ਆਈਟਮਾਂ ਦਿਖਾਊਂਗਾ, ਜ਼ਿਆਦਾ ਨਹੀਂ। ਆ ਇੱਕ ਤੇ ਪੁੱਤਰ ਆਹ ਅਨਾਰਕਲੀ ਦੇਈਂ ਮੈਨੂੰ। ਆਹ ਦੇਖਿਓ, ਆਹ ਪੀਸ ਤੁਹਾਨੂੰ ਦਿਖਾਨਾ, ਓਰੀਜਨਲ ਕੈਲਕਟਾ ਦਾ ਪੀਸ ਹੈ। ਇੱਕ ਇੱਕ ਦੋ ਦੋ ਆਂਦੇ ਆ। ਇੱਕ ਇਹ ਚ ਬੇਬੀ ਪਿੰਕ ਕਲਰ ਆਇਆ ਸੀ, ਆਂਦੇ ਵਿਕ ਗਿਆ। ਆ ਆਏਗਾ ਜੀ ਸਕਾਈ ਬਲੂ ਕਲਰ। ਆ ਬੈਕ ਹੈ, ਆ ਫਰੰਟ ਹੈ, ਔਰ ਖਾਸ ਕਰ ਜਿਹੜਾ ਮਰਜ਼ੀ ਸਾਈਜ਼ ਦਾ ਬੰਦਾ ਬਣਵਾ ਸਕਦਾ ਇਹਨੂੰ। ਆ ਇਹਦੀ ਕੁਆਲਿਟੀ ਚੈੱਕ ਕਰੋ ਮੈਮ, ਦੇਖੋ ਯਾਰ, ਇਹਦਾ ਓਰੀਜਨਲ ਕੈਲਕਟਾ ਦੇ ਪੀਸ ਆਂਦੇ ਆ, ਬਾਜੂ ਪਾਕਿਸਤਾਨੀ ਬਾਜੂ ਬਣਦੀਆਂ ਇਹਨਾਂ ਦੀਆਂ।
ਓਕੇ।
ਠੀਕ ਹੈ, ਖਾਸ ਇਹਨਾਂ ਦੀ ਦੁਪੱਟੇ ਦੇ ਚੈੱਕ ਕਰੋ ਜੀ।
ਜੀ, ਕਾਫੀ ਹੈਵੀ ਆ।
ਮੈਂ ਅੱਖਾਂ ਖੁੱਲ ਜਾਂਦੀਆਂ, ਅੱਖਾਂ ਦੇਖਣ ਵਾਲਿਆਂ ਨੇ ਕਰਨੀ ਕਿ ਹਾਂਜੀ ਵਾਕਈ ਕੁਆਲਿਟੀ।
ਬਿਲਕੁਲ। ਹਾਂ, ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੇ ਬ੍ਰਾਂਡਡ ਕਲੈਕਸ਼ਨ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਚਮਨ ਕਲੋਥ ਹਾਊਸ, ਜੋ ਕਿ ਨੀਅਰ ਪੋਸਟ ਆਫਿਸ, ਤਲਾਬ ਰੋਡ, dasuya ਵਿਖੇ ਸਥਿਤ ਹੈ। ਚਮਨ ਕਲੋਥ ਹਾਊਸ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।